ਪੜ੍ਹ ਹੀ ਲਵਾਂ ਜਰਾ?
ਲਿਓ ਜੀ।
ਲਾਦਾ ਜੀ ਇਹ।
ਮੈਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ।
ਚਲੋ ਠੀਕ ਹੈ, ਧੰਨਵਾਦ। ਮਾਈਕ ਕੋਲੇ ਰੱਖਿਓ ਜੀ ਬਸ।
ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ, ਜਿਹੜੇ ਮੇਰੇ ਪੋਤਰਿਆਂ ਵਰਗੇ ਧੀਆਂ ਪੁੱਤਰ ਨੇ, ਤੇ ਮੇਰੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੁਣ ਸੁਣ ਕੇ ਪਿਛਲੀਆਂ ਯਾਦਾਂ ਮੈਨੂੰ ਯਾਦ ਆਈ ਜਾਂਦੀਆਂ ਨੇ। ਮੇਰੇ ਭਰਾ ਦਰਸ਼ਨ ਸਿੰਘ ਦੀ ਘਰਵਾਲੀ, ਮੇਰੀ ਭਰਜਾਈ, 1957 ਵਿੱਚ ਚੜ੍ਹਾਈ ਕਰ ਗਈ ਸੀ। ਉਹਨਾਂ ਨੇ ਆਪਣੇ ਬੱਚਿਆਂ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਆਪਣੀ ਜਥੇਬੰਦੀ ਚਲਾਈ ਹੈ। ਉਹਨਾਂ ਦੀ ਜਿਹੜੀ ਧੀ ਸੀ ਦਵਿੰਦਰ ਕੌਰ, ਮੇਰੀ ਭਤੀਜੀ, ਛੋਟੀ ਜਿਹੀ ਸੀ, ਸਾਡੇ ਕੁੱਛੜ ਚੁੱਕੀ ਹੁੰਦੀ ਸੀ। ਬੱਚੇ ਉਹਨਾਂ ਦੇ ਭਰਾਵਾਂ ਨੇ ਪਾਲੇ ਨੇ, ਉਹਨਾਂ ਦੀ ਮਾਂ ਨੇ ਪਾਲੇ ਨੇ, ਪਿਓ ਨੇ ਪਾਲੇ ਨੇ, ਪਰ ਉਹਨਾਂ ਨੇ ਜਥੇਬੰਦੀ ਪਾਲੀ ਹੈ। ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਰਹਿੰਦਾ ਸੀ। ਮੈਂ 10ਵੀਂ ਚੋਂ ਫੇਲ ਹੋ ਗਿਆ, ਮੈਂ ਬੌਸ ਬਣ ਗਿਆ ਸੀ। ਜਦੋਂ 10ਵੀਂ ਚ ਗਿਆ, ਬੌਸ ਬਣ ਗਿਆ ਤੇ 10ਵੀਂ ਚੋਂ ਫੇਲ ਹੋ ਗਿਆ, ਫਿਰ ਖੇਤੀ ਲੱਗ ਗਿਆ ਕਰਨ। ਜਦੋਂ ਉਹ ਇੱਥੇ ਪਟਿਆਲੇ ਜੇਲ੍ਹ ਦੇ ਵਿੱਚ ਰਹੇ ਨੇ, ਉਹਨਾਂ ਦੀ ਮੁਲਾਕਾਤ ਮੈਂ ਹੀ ਕਰਨ ਆਉਂਦਾ ਸੀ। ਮੁਲਾਕਾਤ ਕਾਹਦੀ ਸੀ? ਇੱਕ ਪਿੱਲੇ ਜਿਹੇ ਰੰਗ ਦਾ ਭਰਾ ਸਿਪਾਹੀ ਸਾਡੇ ਕੋਲ ਬਿਠਾ ਦੇਣਾ ਥਾਣੇਦਾਰ, ਤੇ ਫਿਰ ਗੱਲਾਂ ਕਰੋ। ਗੱਲਾਂ ਕੀ ਕਰਾਂਗੇ ਜਦੋਂ ਕੋਲ ਤੇ ਪੁਲਿਸ ਵਾਲਾ ਬੈਠਾ ਹੈ। ਜਦੋਂ ਇੱਥੋਂ ਉਹ ਛੱਡ ਦਿੱਤੇ ਗਏ, ਫਿਰ ਉਹ ਚਲੇ ਗਏ ਟੌਣੀ ਦੇਵੀ, ਹਿਮਾਚਲ ਪ੍ਰਦੇਸ਼, ਟੀਚਰ ਲੱਗ ਗਏ ਜਾ ਕੇ। ਪਰ ਸਾਨੂੰ ਪੁਲਿਸ ਵਾਲੇ ਰੋਜ਼ ਹੀ ਤੰਗ ਕਰਦੇ ਸੀ। ਫਿਰ ਚਿੱਠੀ ਪਾ ਕੇ ਸੱਦਿਆ। ਫਿਰ ਜਦੋਂ ਫੜ ਲਿਆ ਰਾਤ ਨੂੰ, ਕਹਿੰਦੇ ਜਾ ਤੁਰ ਜਾ 10 ਵਜੇ। ਕਹਿੰਦੇ ਕੀ ਗੱਲ, ਪਿੱਛੋਂ ਗੋਲੀ ਮਾਰਨੀ ਜੇ? ਮੈਂ ਨਹੀਂ ਜਾਂਦਾ ਤੁਹਾਡੇ, ਮੈਂ ਤੇ ਇੱਥੇ ਰਹੂੰਗਾ। ਫਿਰ ਉਹ ਇੱਥੋਂ ਜਾ ਕੇ ਜੀ ਛੋਟਾ ਨਾਰੰਗਵਾਲ, ਜ਼ਿਲ੍ਹਾ ਲੁਧਿਆਣਾ, ਉੱਥੇ ਅਮਰੀਕਾ ਦਾ ਹੈਲਥ ਰਿਸਰਚ ਸੈਂਟਰ ਸੀ, ਉੱਥੇ ਮੁਲਾਜ਼ਮ ਲੱਗ ਗਏ। ਮੈਂ ਵੀ ਉਹਨਾਂ ਦੇ ਨਾਲ ਗਿਆ। ਮੈਂ 10ਵੀਂ ਪਾਸ ਕਰ ਲਈ। ਮੈਨੂੰ ਕਹਿੰਦੇ ਹੁਣ ਮੈਂ ਜਾਣਾ ਕੈਨੇਡਾ, ਤੂੰ ਇਲੈਕਟ੍ਰੀਸ਼ਨ ਦਾ ਕੋਰਸ ਕਰ ਲੈ, ਤੈਨੂੰ ਕੈਨੇਡਾ ਖੜਾਂਗਾ। ਕੈਨੇਡਾ ਤੇ ਮੈਂ ਜਾ ਨਹੀਂ ਸਕਿਆ, ਬੜੀ ਕੋਸ਼ਿਸ਼ ਕੀਤੀ, ਪਰ ਚਲੋ ਮੈਂ ਮੁਲਾਜ਼ਮ ਬਣ ਗਿਆ ਤੇ ਮੇਰਾ ਕੰਮ ਚੱਲਦਾ। ਅੱਜ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ। ਕੀ ਆਂਹਦਾ ਹਾਂ, ਭਰਾ ਜੀ, ਤੁਹਾਡੇ ਵਿੱਚ ਗੁਰੂ ਨਾਨਕ ਦੇਵ ਵਸਿਆ ਸੀ। ਫਿਰ ਤੁਸੀਂ ਮੈਨੂੰ 10ਵੀਂ ਪਾਸ ਕਰਾਈ, ਅੱਜ ਮੈਂ ਘਰ ਬੈਠਾ ਵੀ ਚਾਰ ਪੈਸੇ ਲੈਣਾ। ਤੇ ਇੰਨਾ ਭਲਾ ਕੀਤਾ ਵੀ ਮੇਰੇ ਚਾਰ ਭਰਾਵਾਂ, ਤਿੰਨ ਭਰਾਵਾਂ ਦਾ ਪਰਿਵਾਰ, ਮੇਰੀ ਭੈਣ ਦਾ ਪਰਿਵਾਰ, ਸਭ ਨੂੰ ਕੈਨੇਡਾ ਲੈ ਗਏ। ਪਹਿਲਾਂ ਉਹ ਗਏ ਵਿਨੀਪੈਗ, ਜਿਨ੍ਹਾਂ ਨੇ ਇੱਥੇ BA, BEd, MA, MEd, LLB ਦੇ ਵੀ ਸ਼ਾਇਦ 2 ਸਾਲ ਕੀਤੇ ਸਨ। ਕੈਨੇਡਾ ਜਾ ਕੇ ਫੇਰ ਪੜ੍ਹੇ ਵਿਨੀਪੈਗ, ਰੇਲ ਦੇ ਡੱਬੇ ਬਣਾਏ। ਫੇਰ ਉਹ ਐਡਮਿੰਟਨ ਏਅਰਪੋਰਟ ਦੇ ਉੱਤੇ ਇਮੀਗ੍ਰੇਸ਼ਨ ਅਫਸਰ ਲੱਗੇ। 20 ਸਾਲ ਇਮੀਗ੍ਰੇਸ਼ਨ ਅਫਸਰ ਤੇ ਕੁਛ ਉਹ ਤੋਂ ਸੀਨੀਅਰ ਅਫਸਰ ਵੀ ਬਣ ਗਏ ਸਨ। ਤੇ ਜਿਹੜੇ ਪਰਿਵਾਰਾਂ ਨੂੰ ਵੀ ਲੈ ਗਏ, ਮੈਂ ਉਹਨਾਂ ਨੂੰ ਭੁੱਲ ਹੀ ਨਹੀਂ ਸਕਦਾ।
ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਉਹਨਾਂ ਨੂੰ ਇੰਨਾ ਯਾਦ ਕਰ ਰਹੇ ਹੋ ਤੇ ਮੈਨੂੰ ਵੀ ਤੁਸੀਂ ਸਤਿਕਾਰ ਦਿੱਤਾ ਹੈ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਦੀ ਮਾਫੀ ਦਿਓ।
ਧੰਨਵਾਦ।
ਮੇਰਾ ਵੱਡਾ ਭਰਾ ਸੀ, ਮੈਂ ਉਹਨਾਂ ਨਾਲ ਫੋਨ ਕਰਦੀ ਰਹਿੰਦਾ ਸਾਂ, ਪਿਆਰ ਬੜਾ ਸੀ, ਇਸ ਵਾਸਤੇ ਮੈਂ ਭਾਵੁਕ ਹੋ ਜਾਂਦਾ, ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਅਸੀਂ ਜਦੋਂ ਪਰਸੋਂ ਇਸ ਪ੍ਰੋਗਰਾਮ ਲਈ ਇਹਨਾਂ ਦੇ ਘਰ ਗਏ ਸੀ ਤਾਂ ਇਹਨਾਂ ਨੂੰ ਬਹੁਤ ਖੁਸ਼ੀ ਹੋਈ ਸੀ। ਜਦੋਂ ਮੈਂ ਇਹਨਾਂ ਨੂੰ ਕਿਹਾ ਕਿ ਅਸੀਂ ਦਰਸ਼ਨ ਬਾਗੀ ਹੋਰਾਂ ਦੇ ਸਾਥੀ ਆ, ਤਾਂ ਇਹਨਾਂ ਦਾ ਪਹਿਲਾ ਹੀ ਸਵਾਲ ਇਹ ਸੀਗਾ ਕਿ ਉਹ ਜਥੇਬੰਦੀ ਹੁਣ ਵੀ ਚੱਲਦੀ ਆ? ਮੈਂ ਕਿਹਾ ਵੀ ਹੁਣ ਵੀ ਚੱਲਦੀ ਆ, ਤਾਂ ਇਹਨਾਂ ਨੂੰ ਬਹੁਤ ਖੁਸ਼ੀ ਹੋਈ, ਸਾਨੂੰ ਵੀ ਬਹੁਤ ਖੁਸ਼ੀ ਹੋਈ ਸੀ। ਤੇ ਇਹਨਾਂ ਨੇ ਸਾਡੀ ਬੇਨਤੀ ਮੰਨੀ, ਬਜ਼ੁਰਗ ਅਵਸਥਾ ਦੇ ਵਿੱਚ ਵੀ ਆਏ ਸਾਡੇ ਕੋਲ। ਸੁਬਾਹ ਇਹਨਾਂ ਨੇ ਸਾਨੂੰ ਇਹ ਕਿਹਾ ਸੀ, ਮੈਂ 10 ਮਿੰਟ ਹੀ ਮਿਲੂੰਗਾ ਤੁਹਾਨੂੰ ਕਿ ਫਿਰ ਮੈਂ ਚੱਲ ਜਾਣਾ ਵਾਪਸ। ਤੁਸੀਂ ਇਹ ਦੇਖੋ, ਸਾਥੋਂ ਪਹਿਲਾਂ ਸਹੀ 10 ਵਜੇ ਪਹੁੰਚ ਗਏ ਸੀਗੇ ਤੇ ਅੱਜ ਸਾਡੇ ਦਰਮਿਆਨ ਵਿੱਚ ਬੈਠੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਕਰਦੇ ਹਾਂ। ਹੁਣ ਮੈਂ ਬੇਨਤੀ ਕਰੂੰਗਾ ਜਮਹੂਰੀ ਅਧਿਕਾਰ ਸਭਾ ਦੇ ਜਨਰਲ ਸਕੱਤਰ ਪ੍ਰਿਤਪਾਲ ਸਿੰਘ ਜੀ, ਉਹ ਵੀ ਆਪਣੇ ਜਿਹੜੀਆਂ ਜਜ਼ਬਾਤ ਸਾਂਝੇ ਕਰਨ ਸੀਮਿਤ ਸਮੇਂ ਦੇ ਵਿੱਚ। ਉਸ ਤੋਂ ਬਾਅਦ ਦਰਸ਼ਨ ਖਟਕੜ।